ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ, ਠੀਕ ਹੀ ਚਾਹੀਦਾ। ਬਸ ਕੱਲ੍ਹ ਹੈਗੀ ਛੁੱਟੀ, ਪਰ ਥੋੜ੍ਹਾ ਠੰਡਾ ਠੰਡਾ ਮੌਸਮ ਹੋ ਗਿਆ ਹੈ ਨਾ, ਠੰਡ ਲੱਗੀ ਜਾਂਦੀ ਹੈ। ਮੈਂ ਤਾਂ ਪੱਖਾ ਹੀ ਨਹੀਂ ਚਲਾਇਆ, ਮੈਨੂੰ ਤਾਂ ਪੱਖੇ ਨਾਲ ਵੀ ਠੰਡ ਲੱਗੀ ਜਾਂਦੀ ਹੈ। ਕਈ ਕਈ ਵਾਰੀ ਹੋ ਜਾਂਦਾ ਹੈ ਕਿ ਮੌਸਮ ਜਿਹੜਾ ਤਬਦੀਲੀ ਆ ਗਈ ਆ, ਕਿਉਂਕਿ ਪਹਾੜਾਂ 'ਤੇ ਸਨੋਫਾਲ ਬਹੁਤ ਜ਼ਿਆਦਾ ਹੋ ਗਈ ਹੈ, ਜਿਸ ਦੀ ਵਜ੍ਹਾ ਕਰਕੇ ਨੀਚੇ ਮੈਦਾਨਾਂ 'ਚ ਮੌਸਮ ਠੰਡਾ ਹੋ ਗਿਆ। ਹਾਲੇ ਬਰਸਾਤ ਦੱਸੀ ਗਈ ਹੈ। ਚਲੋ, ਜਿਹੜੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਉਹਦੇ ਤੋਂ ਰਾਹਤ ਮਿਲ ਗਈ ਅਤੇ ਹੁਣ ਥੋੜ੍ਹਾ ਮੌਸਮ ਠੰਡੇ ਆਉਣਾ ਹੀ ਹੈ, ਕਿਉਂਕਿ ਦੀਵਾਲੀ ਵੀ ਆਉਂਦੀ ਜਾਂਦੀ ਹੈ। ਦੀਵਾਲੀ ਥੋੜ੍ਹੇ ਠੰਡੇ ਮੌਸਮ 'ਚ ਹੀ ਹੁੰਦੀ ਹੈ, ਕਿਉਂਕਿ ਬਹੁਤ ਜ਼ਿਆਦਾ ਗਰਮੀ ਗਰਮ ਮਾਹੌਲ ਦੇ ਵਿੱਚ ਤਾਂ ਚੰਗਾ ਹੀ ਨਹੀਂ ਲੱਗਣਾ ਦੀਵਾਲੀਆਂ, ਦੁਸਹਿਰੇ। ਵੈਸੇ ਤਾਂ ਆਪਾਂ ਕਹੀਏ ਜੇ ਮਨ ਦੀਆਂ ਖੁਸ਼ੀਆਂ ਹੋਣ, ਯਾਨੀ ਕਿ ਤੁਹਾਨੂੰ ਜ਼ਿੰਦਗੀ 'ਚ ਹਰ ਇੱਕ ਖੁਸ਼ੀ ਮਿਲੀ ਹੋਈ ਆ, ਅਤੇ ਫਿਰ ਤਾਂ ਵੀਰੇ ਹਰ ਦਿਨ ਦੀਵਾਲੀ ਆ, ਅਤੇ ਨਹੀਂ ਤਾਂ ਵੀਰੇ ਫਿਰ ਰਾਜੇ ਜ਼ਿੰਦਗੀ ਦੇ ਵਿੱਚ ਨਾ ਦੁੱਖ ਜ਼ਿਆਦਾ ਤੁਹਾਡੀ 'ਚ, ਫਿਰ ਦੀਵਾਲੀ ਵਾਲੇ ਦਿਨ ਵੀ ਨਹੀਂ ਦੀਵਾਲੀ, ਉਸ ਦਿਨ ਵੀ ਮਨ ਉੱਡੂ ਉੱਡੂ ਕਰਦਾ। ਸਾਰਿਆਂ ਦੀਆਂ ਖੁਸ਼ੀਆਂ 'ਚ ਮਾੜਾ ਮੋਟਾ ਸ਼ਾਮਲ ਹੋ ਜਾਂਦਾ ਬੰਦਾ, ਪਰ ਮਨ ਪਤਾ ਨਹੀਂ ਕਿਹੜੀ ਉਦਾਸੀ ਦੇ ਵਹਿਮ 'ਚ ਵਿਆ ਹੁੰਦਾ। ਇਸ ਕਰਕੇ ਜ਼ਿੰਦਗੀ ਜਿਹੜੀ ਆ ਉਹਨੂੰ ਸਮੂਥ ਕਰਕੇ ਜੀਓ। ਕਦੀ ਕਦੀ ਬਹੁਤ ਔਖੀਆਂ ਘੜੀਆਂ ਆਉਂਦੀਆਂ, ਪਰ ਹੌਸਲੇ ਨਾਲ ਉਹਨਾਂ ਔਖੀਆਂ ਘੜੀਆਂ 'ਚੋਂ ਵੀ ਨਿਕਲਿਆ ਜਾ ਸਕਦਾ। ਕਦੀ ਕਦੀ ਆਪਾਂ ਖੁਸ਼ੀਆਂ ਉਡੀਕਦੇ ਰਹਿੰਦੇ ਹਾਂ, ਖੁਸ਼ੀਆਂ ਹੀ ਉਡੀਕਦੇ ਰਹਿੰਦੇ ਹਾਂ, ਅਤੇ ਜ਼ਿੰਦਗੀ ਵਿੱਚ ਬਹੁਤ ਸਾਰੇ ਗਮ ਆ ਜਾਂਦੇ ਆ। ਫਿਰ ਉਹ ਜਦੋਂ ਖੁਸ਼ੀਆਂ ਦੀ ਉਡੀਕ ਕਰਦਿਆਂ ਕੋਈ ਗਮ ਆ ਜਾਂਦਾ ਨਾ, ਤਾਂ ਫਿਰ ਉਹਨੂੰ ਸਹਿਣ ਕਰਨਾ ਬਹੁਤ ਔਖਾ ਹੁੰਦਾ। ਫਿਰ ਇਨਸਾਨ ਦਾ ਮਨ ਬਹੁਤ ਦੁਖਦਾ, ਕਿਉਂਕਿ ਜਦੋਂ ਬੰਦਾ ਇੱਕ ਆਸ, ਇੱਕ ਉਮੀਦ, ਇੱਕ ਪਲ ਪਲ ਲਾ ਕੇ ਬੈਠਾ ਹੁੰਦਾ, ਬਹੁਤ ਸਾਰੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਹੁੰਦੀਆਂ, ਬਹੁਤ ਜਗ੍ਹਾ 'ਤੇ ਗਿਆ ਹੁੰਦਾ, ਪਾਠ ਪੂਜਾ ਕੀਤੇ ਹੁੰਦੇ ਆ, ਪਰ ਉਸ ਤੋਂ ਬਾਅਦ ਬੰਦਾ ਕਹਿੰਦਾ ਵੀ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਚੰਗੀ ਘੜੀ ਆਏਗੀ ਅਤੇ ਖੁਸ਼ੀਆਂ ਆਉਣਗੀਆਂ, ਪਰ ਨਾਲ ਦੀ ਨਾਲ ਪਰਮਾਤਮਾ ਮਿਹਰਬਾਨ ਹੀ ਨਹੀਂ ਹੁੰਦਾ ਅਤੇ ਜ਼ਿੰਦਗੀ 'ਚ ਇੱਕ ਭਾਰਾ ਦੁੱਖ ਆ ਜਾਂਦਾ, ਅਤੇ ਉਹ ਭਾਰਾ ਦੁੱਖ ਫਿਰ ਸਹਿਣ ਨਹੀਂ ਹੁੰਦਾ, ਕਿਉਂਕਿ ਜ਼ਿੰਦਗੀ ਦੇ ਕੁਛ ਇੱਕ ਪਲ ਹੁੰਦੇ ਆ, ਕੁਛ ਜਿਨ੍ਹਾਂ ਵਿੱਚ ਅਸੀਂ ਸਹਿਣ ਨਹੀਂ ਦੀ ਕਰਨ ਦੀ ਸ਼ਕਤੀ ਖੋ ਬਹਿੰਦੇ ਹਾਂ, ਕਿਉਂਕਿ ਕਈ ਵਾਰੀ ਦੁੱਖ ਜ਼ਿਆਦਾ ਹੁੰਦੇ ਆ ਅਤੇ ਕਈ ਵਾਰੀ ਇਨਸਾਨ ਦੀ ਲਾਈਫ ਬਹੁਤ ਸਮੂਥ ਹੁੰਦੀ ਹੈ।
ਅਤੇ ਜਦੋਂ ਸਮੂਥ ਹੁੰਦੀ ਹੈ ਤਾਂ ਦੁੱਖ ਆਉਣ 'ਤੇ ਬੰਦੇ ਤੋਂ ਜਰੇ ਨਹੀਂ ਜਾਂਦੇ। ਅਤੇ ਜਦੋਂ ਉਹਦੀ ਲਾਈਫ ਬਹੁਤ ਜ਼ਿਆਦਾ ਸਮੂਥ ਹੁੰਦੀ ਹੈ ਅਤੇ ਉਦੋਂ ਉਹ ਕਿਸੇ ਇੱਦਾਂ ਦੀਆਂ ਗੱਲਾਂ ਵੱਲ ਧਿਆਨ ਹੀ ਨਹੀਂ ਦਿੰਦਾ। ਛੋਟੀਆਂ ਮੋਟੀਆਂ ਗੱਲਾਂ ਜਾਂ ਖੁਸ਼ੀਆਂ ਉਦੋਂ ਚੇਤੇ ਆਉਂਦੀਆਂ ਜਦੋਂ ਤੁਹਾਡੀ ਖੁਦ ਦੀ ਜ਼ਿੰਦਗੀ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ। ਫਿਰ ਬੰਦੇ ਨੂੰ ਹਰ ਇੱਕ ਦੀ ਦੇ ਵੱਲ ਧਿਆਨ ਜਾਂਦਾ ਕਿ ਉਹ ਆਪਣੀ ਜ਼ਿੰਦਗੀ ਕਿਵੇਂ ਜੀ ਰਹੇ ਹੈ। ਨਹੀਂ ਤਾਂ ਅਹਿਸਾਸ ਹੀ ਨਹੀਂ ਹੁੰਦਾ ਕਿ ਜਿਵੇਂ ਆਪਾਂ ਗੱਲ ਕੀਤੀ ਨਾ ਵੀ ਜਿਵੇਂ ਖੁਸ਼ੀਆਂ ਦੀ ਉਡੀਕ ਕਰਦੇ ਗਮ ਆ ਜਾਂਦੇ ਆ, ਅਤੇ ਕਈ ਵਾਰੀ ਆਪਾਂ ਜ਼ਿੰਦਗੀ ਦੀ ਉਮੀਦ ਹੀ ਛੱਡ ਲੈਂਦੇ ਹਾਂ। ਮਨ ਜੀਣ ਨੂੰ ਵੀ ਨਹੀਂ ਕਰਦਾ, ਇੱਕ ਇੱਕ ਪਲ ਭਾਰੀ ਲੱਗਣ ਲੱਗ ਜਾਂਦਾ, ਇੱਕ ਇੱਕ ਸਾਹ ਲੈਣਾ ਔਖਾ ਹੋ ਜਾਂਦਾ ਅਤੇ ਬੰਦਾ ਕਹਿੰਦਾ ਮੈਂ ਜਾਵਾਂ ਤਾਂ ਕਿੱਧਰ ਜਾਵਾਂ, ਮੇਰਾ ਕੋਈ ਸਹਾਰਾ ਨਹੀਂ, ਮੈਨੂੰ ਕੋਈ ਵੀ ਮੇਰਾ ਕੁਛ ਨਹੀਂ ਕਰਨ ਵਾਲਾ। ਅਤੇ ਉਸ ਟਾਈਮ ਕੋਈ ਫਰਿਸ਼ਤਾ ਜ਼ਿੰਦਗੀ 'ਚ ਇੱਦਾਂ ਬੋੜਦਾ ਕਿ ਸਾਰੇ ਗਮ ਭੁਲਾ ਦਿੰਦਾ ਅਤੇ ਖੁਸ਼ੀਆਂ ਦੀ ਬਰਸਾਤ ਹੀ ਲੱਗ ਜਾਂਦੀ ਬੰਦੇ ਦੀ ਜ਼ਿੰਦਗੀ 'ਚ। ਹਰ ਪੱਖ ਤੋਂ, ਹਰ ਗੱਲ ਤੋਂ, ਹਰ ਵਜ੍ਹਾ ਤੋਂ ਖੁਸ਼ੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਉਸ ਨਾਉਮੀਦੀ 'ਤੇ, ਔਰ ਉਹ ਖੁਸ਼ੀ ਬੜੀ ਸੋਹਣੀ ਲੱਗਦੀ ਹੈ। ਹੁਣ ਬੰਦਾ ਬੈਠਾ ਉਦਾਸ, ਨਾ ਉਮੀਦੀ ਹੈ, ਕੁਛ ਵੀ ਨਹੀਂ, ਬੰਦਾ ਕਹਿੰਦਾ ਮੈਂ ਮਰ ਮਰ ਡੁੱਬ ਹੀ ਚੱਲਿਆ ਹਾਂ, ਅਤੇ ਅਚਾਨਕ ਜੀ ਗੇਟ 'ਤੇ ਦਸਤਕ ਹੋਵੇ ਅਤੇ ਕੋਈ ਇੱਦਾਂ ਦੀ ਖੁਸ਼ੀ ਆ ਕੇ ਤੁਹਾਡੇ ਸਾਹਮਣੇ ਆ ਜਾਏ ਕਿ ਬੰਦਾ ਬਿਆਨ ਹੀ ਨਹੀਂ ਕਰ ਸਕਦਾ ਕਿ ਕਿਹੜੀ ਖੁਸ਼ੀ ਹੈ। ਕਈ ਵਾਰੀ ਨਾ ਅਸੀਂ ਕਿਸੇ ਤੋਂ ਉਮੀਦਾਂ ਲਾ ਲੈਂਦੇ ਹਾਂ ਅਤੇ ਉਹ ਜਦੋਂ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਸਾਡੀ ਜ਼ਿੰਦਗੀ ਜਿਹੜੀ ਹੈ ਬਹੁਤ ਖਰਾਬ ਹੋ ਜਾਂਦੀ। ਇਸ ਕਰਕੇ ਬਹੁਤੀਆਂ ਕਿਸੇ ਤੋਂ ਉਮੀਦਾਂ ਨਾ ਕਰੋ, ਜ਼ਿੰਦਗੀ ਦੀ ਹੋਪ ਨਾ ਛੱਡੋ। ਪਤਾ ਨਹੀਂ ਆਖਰੀ ਵਕਤ 'ਤੇ ਸਹੀ, ਕਿਸੇ ਵੇਲੇ ਵੀ ਸਹੀ, ਕਿੱਥੋਂ ਖੁਸ਼ੀ ਆ ਜਾਂਦੀ ਹੈ ਅਤੇ ਜਿਹੜੀ ਤੁਹਾਡੇ ਤੋਂ ਸੰਭਾਲੀ ਵੀ ਨਹੀਂ ਜਾਂਦੀ।